3103। ਲਓ ਮਿੱਤਰੋ, 3103 ਘੰਟੇ ਚੱਲਿਆ ਹੋਇਆ। ਤੇ ਬਾਈ ਇੱਕ ਗੱਲ ਦੱਸਿਓ ਵੀ ਪਹਿਲਾਂ ਤਾਂ ਇੰਜਨ ਗੇਅਰ ਦਾ ਕਿਵੇਂ ਆ?
ਇੰਜਣ ਗੇਅਰ ਦਾ ਪੂਰੇ ਫੁੱਲ ਓਕੇ ਆ ਜੀ।
ਪੂਰਾ ਫੁੱਲ ਓਕੇ ਆ?
ਸਰਵਿਸ ਹੋਈ ਹੋਈ ਆ, ਹਾਂ ਜੀ, ਟਾਇਰ ਟੂਰ ਸਾਰੇ ਨਾਲ ਦੇ ਨੇ ਜੀ।
ਅੱਛਾ, ਟਾਇਰ ਨਾਲ ਦੇ ਨੇ।
ਹਾਂ ਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਕਿਉਂਕਿ ਕਾਰਨ ਬਈ ਇਹ ਹੋ ਜਾਂਦਾ, ਸਾਡੇ ਨਾਲ ਲੋਕ ਜੁੜੇ ਹੋਏ ਨੇ ਭਰੋਸੇ ਵਾਲੇ, ਉਹ ਸਾਡੇ ਤੇ ਭਰੋਸਾ ਕਰਦੇ ਆ, ਫਿਰ ਸਾਡਾ ਵੀ ਫਰਜ਼ ਬਣਦਾ ਵੀ ਉਹਨਾਂ ਨੂੰ ਗੱਲ ਕਲੀਅਰ ਕਰਨ ਦਾ।
ਫੁੱਲ ਗਾਰੰਟੀ ਹੈ ਜੀ, ਹਾਂ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਹ ਪੈਰਦਾਨਾਂ ਤੋਂ ਸੱਜਣੋ ਸਭ ਤੋਂ ਪਹਿਲਾਂ ਕਲਰ ਉੱਡਦਾ ਹੁੰਦਾ ਹਨਾ, ਤੇ ਇਹ ਵੀ ਹਲੇ ਨਾ ਜਿਵੇਂ ਕਹਦੀਏ 95% ਕਲਰ ਉਵੇਂ ਖੜਾ। ਤੇ ਹੋਰ ਵੀ ਧਰਮੇ ਹੋ ਰਹੀ ਤੇ ਸਭ ਤੋਂ ਵੱਧ ਜ਼ੋਰ ਜਿਵੇਂ ਕਹਦੀਏ ਆਹ ਚੀਜ਼ ਤੇ ਰਹਿੰਦੀ ਹੈ ਦਾਬ, ਕਲੱਚ ਤੇ। ਕਲੱਚ ਦੇ ਵੀ ਹਲੇ ਜਿਹੜੇ ਰਿਪਟ ਆ ਉਦਾਂ ਹੀ ਖੜੇ ਆ ਹਨਾ।
ਹਾਂਜੀ,
ਤੇ ਸੁਨਾਮ ਮਿਸਤਰੀ ਆ ਕਰਨੈਲ ਸਿੰਘ, ਉਹ ਤੋਂ ਤੁਸੀਂ ਕੰਮ ਕਰਾਉਣੇ ਹੋ।
ਕਰਨੈਲ ਮਿਸਤਰੀ, ਹਾਂ ਜੀ ਹਾਂ। ਉਹ ਤੋਂ ਤੇਲ ਤੱਪਾ ਹੀ ਬਦਲਾਇਆ, ਅੱਜ ਤੱਕ ਕੁਛ ਨਹੀਂ ਕਰਾਇਆ ਟਰੈਕਟਰ ਦਾ। ਉਹ ਤੁਹਾਨੂੰ ਦੱਸ ਵੀ ਦਵੇ ਵੀ ਮੈਂ ਕਰਿਆ ਕੀ ਹੈ ਟਰੈਕਟਰ ਦਾ।
ਅੱਛਾ, ਜੇ ਕਿਸੇ ਭਰਾ ਨੇ ਮਤਲਬ ਪੁੱਛਣਾ ਹੋਵੇ ਉਹ ਕੀ ਕੀ ਨਾਮ ਲੈ ਕੇ ਪੁੱਛਣ?
ਉਹ ਕਹੇ ਵੀ ਉਦਮ ਮੋੜ ਦਾ ਟਰੈਕਟਰ ਹੈ।
ਉਦਮ ਮੋੜ ਦਾ।
ਹਾਂ,
ਠੀਕ ਹੈ।
ਹਾਂ ਜੀ।
ਲੈ ਮਿੱਤਰੋ, ਮਹਿਲਾ ਕੋਠਿਆਂ ਦੇ ਵਿੱਚੋਂ ਨਾ ਥੋੜਾ ਜਿਹਾ ਤੁਸੀਂ ਕਰਨੈਲ ਮਿਸਤਰੀ ਨੂੰ ਸੁਨਾਮ ਜਾ ਕੇ ਪੁੱਛ ਲਿਓ ਵੀ ਉਦਮ ਮੋੜ ਦਾ ਟਰੈਕਟਰ ਦਾ ਕੰਮ ਤੁਸੀਂ ਕਰਦੇ ਹੋ, ਵੀ ਕਿਵੇਂ ਆ ਟਰੈਕਟਰ ਹਨਾ।
ਮਹਿਲਾ ਕੋਠਿਆਂ ਚੋਂ। ਹਾਂ ਜੀ ਹਾਂ ਹਾਂ ਹਾਂ, ਕਿਵੇਂ ਹੈ ਟਰੈਕਟਰ
ਠੀਕ ਹੈ। ਲੈ ਮਿੱਤਰੋ, ਇਦੋਂ ਵੱਡਾ ਭਰੋਸਾ ਤੁਹਾਨੂੰ ਕਿਵੇਂ ਦੇ ਦਈਏ।
ਜਿਹੜਾ ਇਹਦੇ ਨਾਲ ਆਇਆ ਨਾ ਚੀਜ਼, ਇੱਕ ਨਟ ਨਹੀਂ ਰੱਖਦੀ, ਅਗਲੇ ਨੂੰ ਉਹ ਵੀ ਨਟ ਵੀ ਦੇ ਦੇਵਾਂ ਵੀ ਆ ਭਾਈ ਇਹਦਾ ਨਟ ਵੀ ਲੈ ਜਾ ਨਾਲ।
ਹਾਂਜੀ। ਅੱਛਾ, ਜਿਹੜੀ ਇਹਦੇ ਨਾਲ ਸਮਾਨ ਆਇਆ ਉਹ ਵੀ ਆਪਾਂ ਦਵਾਂਗੇ।
ਉਹ ਵੀ ਜਿਹੜਾ ਆਪਾਂ ਤਾਂ ਲਾਇਆ ਤਾਂ ਹੈ ਨਹੀਂ ਕੁਛ, ਜੇ ਬੰਦਾ ਕੋਈ ਆ ਲਾਇਆ ਉਹਨੂੰ ਹਾਜ਼ਰ ਕਰਾਂਗੇ ਵੀ ਲਾਇਆ ਦਿਖਾ ਭਾਈ ਕਿੱਥੇ ਲਾਇਆ।
ਹਾਂਜੀ। ਤੇ ਲੈ ਮਿੱਤਰੋ, ਦੇਖੀ ਚੱਲਿਓ, ਸਲੈਂਸਰ ਚੰਗੀ ਤਰ੍ਹਾਂ ਦਿਖਾ ਦੀ ਹਨਾ, ਹੁਣੇ ਪਤਾ ਲੱਗ ਜੂ ਵੀ ਕੀ ਗੱਲਬਾਤ ਆ। ਤੇ ਲੈ ਮਿੱਤਰੋ, ਅੱਧੀ ਚਾਬੀ ਤੇ ਟਰੈਕਟਰ ਸਟਾਰਟ ਹੈ। ਕਰ ਦੇ ਵੀਰੇ ਬੰਦ, ਕਰ ਦੇ, ਕਰ ਦੇ ਬੰਦ। ਲਓ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ ਸੱਜਣੋ? ਅੱਜ ਨਾ ਸੰਗਰੂਰ ਦੇ ਏਰੀਏ ਦੇ ਵਿੱਚ ਖੜੇ ਆ। ਸੰਗਰੂਰ ਦੇ ਨਾਲ ਕਸਬਾ ਪੈ ਜਾਂਦਾ ਜੀ ਆਪਣਾ ਮਹਿਲਾਂ ਚੌਂਕ ਹਨਾ, ਤੇ ਮਹਿਲਾਂ ਚੌਂਕ ਦੇ ਨਾਲ ਸੱਜਣੋ ਮਹਿਲਾਂ ਦੇ ਕੋਠੇ ਪੈਂਦੇ ਆ, ਖੜਿਆਲ ਵਾਲੇ ਰੋਡ ਤੇ ਖੜੇ ਆ ਤੇ ਖੜੇ ਵੀ ਬਾਈ ਰਾਜਵਿੰਦਰ ਦੇ ਘਰੇ ਆ।
ਜੀ।
ਕਿਉਂ ਪਹੁੰਚੇ ਹੋਏ ਆ ਸੱਜਣੋ? ਕਿਉਂਕਿ ਬਾਈ ਲਵੇ ਨਾ ਇੱਕ ਅੱਜ ਗਹਿਣਾ ਵਿਕਾਊ ਖੜਾ। ਤੇ ਵੀਰੇ ਕਿੰਨਾ ਮਾਡਲ ਆ ਪਹਿਲਾਂ ਤਾਂ ਇਹ ਦੱਸ ਦਿਓ।
2014 ਮਾਡਲ ਹੈ ਜੀ।
ਲੈ ਵੀ ਸੱਜਣੋ, 2014 ਮਾਡਲ ਹੈ। ਤੇ ਬਾਈ ਇਹ ਤੁਸੀਂ ਕਢਵਾਇਆ ਸੀ ਨਾ ਟਰੈਕਟਰ ਇਹ?
ਹਾਂ ਜੀ, ਹਾਂ ਜੀ, ਆਪਾਂ ਕਢਾਇਆ।
ਸੱਜਣੋ ਪਹਿਲੀ ਪਾਰਟੀ ਦੇ ਨਾਮ ਆ ਟਰੈਕਟਰ, ਕਿਉਂਕਿ ਬਾਈ ਹੋਰਾਂ ਨੇ ਕਢਵਾਇਆ ਸੀ ਤੇ ਪਹਿਲੀ ਪਾਰਟੀ ਦੇ ਹੀ ਘਰੇ ਖੜਾ। ਮਾਡਲ ਹੈਗਾ ਬਾਈ 2014, ਤੇ ਫਿਰ ਤਾਂ ਨੰਬਰ ਵੀ ਸੰਗਰੂਰ ਦਾ ਹੀ ਹੋਊ ਨਾ।
ਹਾਂ ਜੀ। ਹਾਂ, ਸੰਗਰੂਰ ਦਾ ਨੰਬਰ ਹੈ ਜੀ।
ਓਕੇ, ਸੰਗਰੂਰ ਦੇ ਸੱਜਣੋ ਨੰਬਰ ਆ। ਤੇ ਬਾਈ ਜੇ ਇਹਦੇ ਗੱਲ ਕਰੀਏ ਘੰਟਿਆਂ ਦੀ, ਕਿੰਨੇ ਘੰਟੇ ਚੱਲਿਆ ਉਹ?
3100 ਘੰਟਾ ਚੱਲਿਆ ਵੀਰੇ।
ਕਿੰਨਾ?
3100 ਘੰਟਾ।
ਸਿਰਫ 3100।
ਹਾਂ, 3100 ਜੀ।
ਓਕੇ, ਲੈ ਮਿੱਤਰੋ, ਸਿਰਫ 3100 ਘੰਟਾ ਚੱਲਿਆ ਹੋਇਆ। ਤੇ ਮੀਟਰ ਤੇ ਵੀ ਕੈਮਰਾ ਮਾਰ ਦਈਏ ਪਹਿਲਾਂ। 3100 ਹੀ ਹੈ ਨਾ? 3103। ਲਓ ਮਿੱਤਰੋ, 3103 ਘੰਟੇ ਚੱਲਿਆ ਹੋਇਆ। ਤੇ ਬਾਈ ਇੱਕ ਗੱਲ ਦੱਸਿਓ ਵੀ ਪਹਿਲਾਂ ਤਾਂ ਇੰਜਨ ਗੇਅਰ ਦਾ ਕਿਵੇਂ ਆ?
ਇੰਜਣ ਗੇਅਰ ਦਾ ਪੂਰੇ ਫੁੱਲ ਓਕੇ ਆ ਜੀ।
ਪੂਰਾ ਫੁੱਲ ਓਕੇ ਆ?
ਸਰਵਿਸ ਹੋਈ ਹੋਈ ਆ, ਹਾਂ ਜੀ, ਟਾਇਰ ਟੂਰ ਸਾਰੇ ਨਾਲ ਦੇ ਨੇ ਜੀ।
ਅੱਛਾ, ਟਾਇਰ ਨਾਲ ਦੇ ਨੇ।
ਹਾਂ ਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਕਿਉਂਕਿ ਕਾਰਨ ਬਈ ਇਹ ਹੋ ਜਾਂਦਾ, ਸਾਡੇ ਨਾਲ ਲੋਕ ਜੁੜੇ ਹੋਏ ਨੇ ਭਰੋਸੇ ਵਾਲੇ, ਉਹ ਸਾਡੇ ਤੇ ਭਰੋਸਾ ਕਰਦੇ ਆ, ਫਿਰ ਸਾਡਾ ਵੀ ਫਰਜ਼ ਬਣਦਾ ਵੀ ਉਹਨਾਂ ਨੂੰ ਗੱਲ ਕਲੀਅਰ ਕਰਨ ਦਾ ਹਨਾ।
ਫੁੱਲ ਗਾਰੰਟੀ ਹੈ ਜੀ, ਹਾਂ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਮਿੱਤਰੋ 3103 ਘੰਟੇ ਚੱਲਿਆ ਹੋਇਆ। ਤੇ ਬਾਈ ਕਹਿੰਦਾ ਬਾਈ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਬਾਈ ਇਹਦੀ ਸਰਵਿਸ ਕਰਾਈ ਨੂੰ ਕਿੰਨਾ ਟਾਈਮ ਹੋ ਗਿਆ?
ਸਰਵਿਸ ਜੀ ਥੋੜ੍ਹਾ ਟਾਈਮ ਹੋਇਆ ਕਰਾਈ ਨੂੰ, ਬਸ ਇੰਨਾ ਜ਼ਿਆਦਾ ਕੰਮ ਨਹੀਂ ਹੈਗਾ।
ਅੱਛਾ, ਓ
ਹਾਂ ਜੀ, ਊਂ ਕਰਾ ਕੇ ਵੀ ਚੱਲਿਆ ਤਾਂ ਹੋਇਆ ਮਾੜਾ ਮੋਟਾ ਵੀ, ਵੈਸੇ ਸਰਵਿਸ ਕਰਾਉਣ ਦੀ ਹਲੇ ਲੋੜ ਨਹੀਂ ਜੀ।
ਠੀਕ ਆ, ਹਲੇ ਲੋੜ ਨਹੀਂ।
ਨਾ ਨਾ, ਆਹ ਕਿਵੇਂ ਮਰਜ਼ੀ ਕੰਮ ਕਰ ਲੈ ਬਾਈ ਵਾਲਾ।
ਠੀਕ ਹੈ।
ਹਾਂ ਜੀ।
ਤੇ ਟਾਇਰ ਬਾਈ ਤੁਸੀਂ ਕਹਿੰਦੇ ਹੋ ਨਾਲ ਦੀ ਹੋਣਾ।
ਹਾਂਜੀ, ਨਾਲ ਦੇ ਨਾਲ ਦੇ।
ਹਾਂ, ਟਾਇਰ ਨਾਲ ਦੇ ਜੀ।
ਤੇ ਲਓ ਮਿੱਤਰੋ, 3100 ਕਿਲੋਮੀਟਰ ਦੇ ਵਿੱਚ ਤੁਸੀਂ 3100 ਘੰਟਿਆਂ ਦੇ ਵਿੱਚ ਦੇਖ ਸਕਦੇ ਹੋ ਵੀ ਕਿੰਨੇ ਕੁ ਟਾਇਰ ਚੱਲਦੇ ਆ। ਲਗਭਗ ਹਲੇ ਅੱਧਿਆਂ ਤੋਂ ਪਲੱਸ ਜਿਹੜੇ ਟਾਇਰ ਵੀ ਪਏ ਆ ਹਨਾ, ਬਹੁਤ ਚੰਗੀ ਕੰਡੀਸ਼ਨ ਤੇ ਪਏ ਆ। ਬਾਕੀ ਹੋਰ ਵੀ ਤੁਹਾਨੂੰ ਵੱਡੀ ਗੱਲ ਦਿਖਾ ਦਿੰਦਾ। ਆਹ ਪੈਰਦਾਨਾਂ ਤੋਂ ਸੱਜਣੋ ਸਭ ਤੋਂ ਪਹਿਲਾਂ ਕਲਰ ਉੱਡਦਾ ਹੁੰਦਾ ਹਨਾ, ਤੇ ਇਹ ਵੀ ਹਲੇ ਨਾ ਜਿਵੇਂ ਕਹਦੀਏ 95% ਕਲਰ ਉਵੇਂ ਖੜਾ। ਤੇ ਹੋਰ ਵੀ ਧਰਮੇ ਹੋ ਰਹੀ ਤੇ ਸਭ ਤੋਂ ਵੱਧ ਜ਼ੋਰ ਜਿਵੇਂ ਕਹਦੀ ਆਹ ਚੀਜ਼ ਤੇ ਰਹਿੰਦੀ ਹੈ ਦਾਬ, ਕਲੱਚ ਤੇ। ਕਲੱਚ ਦੇ ਵੀ ਹਾਲੇ ਜਿਹੜੇ ਰਿਪਟ ਆ ਉਦਾਂ ਹੀ ਖੜੇ ਆ ਹਨਾ, ਇੱਥੋਂ ਵੀ ਨਹੀਂ ਘਸੇ ਹੋਏ। ਤੇ ਵੱਡੀ ਗੱਲ ਹੋਰ ਵੀ ਤੁਹਾਨੂੰ ਦਿਖਾ ਦਿੰਨੇ ਆ। ਤੇ ਸੱਜਣੋ, ਰਿਮਾਂ ਦੀ ਸਫਾਈ ਕਰੋ ਚੈੱਕ ਯਾਰ ਪਹਿਲਾਂ ਹਨਾ, ਵੀ ਪੂਰੇ ਘੈਂਟ ਹਾਲੇ ਤੱਕ ਸਫਾਈ ਫੁੱਲ ਹੈ। ਵੇਟ ਬੂਟ ਚੰਗੇ ਲੱਗੇ ਹੋਏ, 34 ਕਿਲੋ ਵਾਲੇ ਵੇਟ ਨੇ ਨਾ ਬਾਈ। ਤੇ ਮਗਰਾੜ ਵੀ ਵਿੱਚੋਂ ਦਿਖਾ ਦੀ ਬਾਈ।
ਹਾਂ ਜੀ।
ਸੱਜਣੋ, ਮਗਰਾਟਾਂ ਦੀ ਸਫਾਈ ਚੈੱਕ ਕਰੋ ਵੀ ਕਿੰਨਾ ਕਲਰ ਖੜਾ ਯਾਰ ਹਨਾ। ਤੇ 3100 ਬਾਈ ਤੁਸੀਂ ਘੰਟਾ ਦੱਸਿਆ ਤੇ ਚੱਲਿਆ ਹੋਇਆ।
ਹਾਂ ਜੀ।
ਹਾਂ ਜੀ ਹਾਂ।
ਤੇ ਇਹਦਾ ਲਿਫਟ ਲੁਫਟ ਨਾਲ ਤਾਂ ਨਹੀਂ ਕੋਈ ਛੇੜਖਾਨੀ ਹੋਈ ਹੋਈ?
ਨਾ ਨਾ, ਕੋਈ ਸਾਰਾ।
ਨਾ ਯਾਰ, ਕੁਛ ਚਾਬੀ ਨੀ ਲੱਗੀ ਹੋਈ ਟਰੈਕਟਰ ਦੇ ਯਾਰ। ਆਪਾਂ ਕਰਨੈਲ ਮਿਸਤਰੀ ਤੋਂ ਕੰਮ ਕਰਾਉਣਾ ਸੁਨਾਮੋਂ, ਤਸੱਲੀ ਕਰ ਸਕਦਾ ਬੰਦਾ ਜਾ ਕੇ ਆਪਦੀ।
ਹਾਂ ਜੀ।
ਸੁਨਾਮੋ ਕਰਨੈਲ ਮਿਸਤਰੀ ਤੋਂ।
ਹਾਂ, ਵੀ ਕਹੋ ਦਮੌੜ ਦਾ ਟਰੈਕਟਰ ਆਉਂਦੇ ਜਦੋਂ ਕੰਮ ਇੱਕ ਵੀ ਕਿੰਨੇ ਕਿੰਨੇ ਸੋਨਾਲੀਕਾ ਦਾ ਕਿੰਨੇ ਕੀ
ਹਾਂ ਜੀ।
ਤੇ ਇੱਧਰ ਥੋੜਾ ਜਿਹਾ ਦੱਸਿਓ ਜੀ ਕੈਮਰੇ ਕਿੰਨੀ।
ਕਰਾਇਆ ਤਾ। ਹਾਂਜੀ,
ਤੇ ਸੁਨਾਮ ਮਿਸਤਰੀ ਜਾਂ ਕਰਨੈਲ ਸਿੰਘ, ਉਹ ਤੋਂ ਤੁਸੀਂ ਕੰਮ ਕਰਾਉਣੇ ਹੋ?
ਕਰਨੈਲ ਮਿਸਤਰੀ, ਹਾਂ ਜੀ ਹਾਂ। ਉਹ ਤੋਂ ਤੇਲ ਤੱਪਾ ਹੀ ਬਦਲਾਇਆ, ਅੱਜ ਤੱਕ ਕੁਛ ਨਹੀਂ ਕਰਾਇਆ ਟਰੈਕਟਰ ਦਾ। ਉਹ ਤੁਹਾਨੂੰ ਦੱਸ ਵੀ ਦੇਵੇ ਵੀ ਮੈਂ ਕਰਿਆ ਕੀ ਹੈ ਟਰੈਕਟਰ ਦਾ।
ਅੱਛਾ, ਜੇ ਕਿਸੇ ਭਰਾ ਨੇ ਮਤਲਬ ਪੁੱਛਣਾ ਹੋਵੇ, ਉਹ ਕੀ ਕੀ ਨਾਮ ਲੈ ਕੇ ਪੁੱਛਣਾ?
ਉਹ ਕਹੇ ਵੀ ਉਦਮ ਮੋੜ ਦਾ ਟਰੈਕਟਰ ਹੈ।
ਉਦਮ ਮੋੜ ਦਾ।
ਹਾਂ,
ਠੀਕ ਹੈ।
ਹਾਂ ਜੀ।
ਲੈ ਮਿੱਤਰੋ, ਮਹਿਲਾ ਕੋਠਿਆਂ ਦੇ ਵਿੱਚੋਂ ਨਾ ਥੋੜਾ ਜਿਹਾ ਤੁਸੀਂ ਕਰਨੈਲ ਮਿਸਤਰੀ ਨੂੰ ਸੁਨਾਮ ਜਾ ਕੇ ਪੁੱਛ ਲਿਓ ਵੀ ਉਦਮ ਮੋੜ ਦਾ ਟਰੈਕਟਰ ਦਾ ਕੰਮ ਤੁਸੀਂ ਕਰਦੇ ਹੋ, ਵੀ ਕਿਵੇਂ ਆ ਟਰੈਕਟਰ ਹਨਾ।
ਮਹਿਲਾ ਕੋਠਿਆਂ ਚੋਂ। ਹਾਂ ਜੀ ਹਾਂ ਹਾਂ ਹਾਂ, ਕਿਵੇਂ ਹੈ ਟਰੈਕਟਰ?
ਠੀਕ ਹੈ।
ਹਾਂ ਜੀ।
ਲੈ ਮਿੱਤਰੋ, ਇਦੋਂ ਵੱਡਾ ਭਰੋਸਾ ਤੁਹਾਨੂੰ ਕਿਵੇਂ ਦੇ ਦਈਏ। ਤੇ ਆਹ ਸਟਿੱਕਰ ਸਟੋਕਰ ਦੇਖ ਲਓ ਸੱਜਣੋ, ਹਾਲੇ ਤੱਕ ਸਾਰੇ ਉਵੇਂ ਹੀ ਖੜੇ ਆ ਹਨਾ। ਤੇ 2014 ਮਾਡਲ ਆ ਬਈ, ਹੋਰ ਵੀ ਆ। ਤੇ ਆਹ ਹੁੱਕ ਤੇ ਮਾਰੀ ਧਰਮੇ ਕੈਮਰਾ ਵੀ ਕਿੰਨੀ ਕੁ ਘਸੀ ਹੋਈ ਆ, ਸਿਰਫ ਜਿਵੇਂ ਕਹਿ ਦਈਏ ਵੀ ਗਿਣਤੀ ਵਾਰੀ ਹਨਾ ਜੀ,
ਹਾਂ,
ਹਾਂ, ਗਿਣਤੀ ਦੀ ਕੰਮ।
ਗਿਣਤੀ ਦੇ ਗੇੜੇ ਲਾਏ ਹੋ ਸਕਦੇ ਆ।
ਆਪਦੇ ਖੇਤੀ ਖੇਤੀ ਪੱਤੀ ਦੀ ਗੇੜੇ ਲਾਏ ਬਾਈ, ਹੋਰ ਤਾਂ ਆਪਾਂ ਨੇ ਕੁਝ
ਹਾਂ ਜੀ, ਹਾਂ ਜੀ।
ਠੀਕ ਹੈ ਜੀ।
ਕਰੀ ਨਹੀਂ।
ਤੇ ਬਾਪੂ, ਇਹ ਕਿੰਨੇ ਮਤਲਬ ਖੇਤੀ ਕਰਦੇ ਹੋ ਤੁਸੀਂ ਇਹ ਟਰੈਕਟਰ ਦੇ ਨਾਲ?
ਇਹ ਟਰੈਕਟਰ ਨਾਲ ਕਰਦੇ ਆ 15 ਕਿੱਲੇ ਦੀ ਖੇਤੀ।
15 ਕਿੱਲਿਆਂ ਦੀ ਖੇਤੀ।
ਹਾਂ ਜੀ।
ਠੀਕ ਹੈ। ਲਓ ਮਿੱਤਰੋ, 15 ਕਿੱਲਿਆਂ ਦੀ ਖੇਤੀ ਕਰਦੇ ਆ ਕਿਉਂਕਿ ਹਾਂ।
ਆਹ ਮਾਡਲ ਲੱਗਿਆ, ਸਟicker ਮਾਡਲ ਆਤੀ ਇਹਦਾ।
ਅੱਛਾ ਜੀ, ਆ ਸਾਈਡ ਤੇ ਲੱਗਿਆ ਹੁੰਦਾ ਜੀ।
ਹਾਂ, ਸਾਈਡ ਤੇ ਲੱਗਿਆ।
ਠੀਕ ਆ, ਪਲੇਟ ਸੱਜਣੋ ਸਾਈਡ ਤੇ ਲੱਗੀ ਹੋਈ ਆ।
ਹਾਂ
ਬਾਕੀ ਵੱਡੀ ਗੱਲ ਤੁਹਾਨੂੰ ਇਹ ਦੱਸ ਦਿੰਨੇ ਆ, ਕਿਉਂਕਿ ਅਸੀਂ ਸੱਜਣੋ ਬਾਈ ਦੇ ਘਰੇ ਖੜੇ ਆ, ਕੈਮਰਾ ਮਾਰਦੀ ਧਰਮੇ, ਮਹਿਲ ਵਰਗੀ ਬਾਈ ਦੀ ਕੋਠੀ ਪਾਈ ਹੋਈ ਆ। ਕਿਉਂਕਿ ਬਹੁਤ ਭਰਾ ਇਹ ਸੋਚ ਜਾਂਦੇ ਵੀ ਪਤਾ ਨਹੀਂ ਕੋਈ ਵਪਾਰਕ ਕੰਮ ਆ, ਉਦਾਂ ਨਹੀਂ ਹੈਗਾ ਜੀ ਆਪਣਾ ਵਪਾਰੀ ਕੰਮ।
ਨਾ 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 ਜੀ, ਪਰ
ਬਾਈ, ਜਿਹੜਾ ਇਹਦੇ ਨਾਲ ਆਇਆ ਨਾ ਚੀਜ਼, ਇੱਕ ਨਟ ਨਹੀਂ ਰੱਖਦੀ, ਅਗਲੇ ਨੂੰ ਉਹ ਵੀ ਨਟ ਵੀ ਦੇ ਦੇਵਾਂ ਵੀ ਆ ਭਾਈ ਇਹਦਾ ਨਟ ਵੀ ਲੈ ਜਾ ਨਾਲ।
ਹਾਂਜੀ। ਅੱਛਾ, ਜਿਹੜੀ ਇਹਦੇ ਨਾਲ ਸਮਾਨ ਆਇਆ ਉਹ ਵੀ ਆਪਾਂ ਦਵਾਂਗੇ।
ਹਾਂ, ਉਹ ਵੀ ਜਿਹੜਾ ਆਪਾਂ ਤਾਂ ਲਾਇਆ ਤਾਂ ਹੈ ਨਹੀਂ ਕੁਛ, ਜੇ ਬੰਦਾ ਕੋਈ ਆ ਲਾਇਆ ਉਹਨੂੰ ਹਾਜ਼ਰ ਕਰਾਂਗੇ ਵੀ ਲਾਇਆ ਦਿਖਾ ਭਾਈ ਕਿੱਥੇ ਲਾਇਆ।
ਹਾਂਜੀ, ਓਕੇ। ਤੇ ਲਓ ਮਿੱਤਰੋ, ਰੱਜੀਆਂ ਰੂਹਾਂ ਵਾਲੇ ਲੋਕਾਂ ਦੀ ਇਹ ਨਿਸ਼ਾਨੀ ਹੁੰਦੀ ਹੈ। ਬਾਲੇ ਹੋਰ ਵੀ ਹੈ ਜੀ ਗੱਲ, ਅਗਲਾ ਕਹਿੰਦਾ ਬਈ ਅਸੀਂ ਡੈਕ ਵੀ ਲਾਵਾਂਗੇ, ਆ ਵੀ ਕਰਾਂਗੇ।
ਠੀਕ ਹੈ ਜੀ, ਠੀਕ ਹੈ।
ਨਾ ਨਾ, ਕੁਛ ਨਹੀਂ ਲਾਉਂਦੇ ਜੀ।
ਆ ਲੱਗਿਆ ਖੜਾ ਜੀ, ਜੇ ਤੂੰ ਲਾਉਣਾ ਤੋਂ ਪਹਿਲਾਂ ਲਾ ਲਾਂਦੇ।
ਸਹੀ ਗੱਲ ਆ। ਤੇ ਆ ਲਓ ਮਿੱਤਰੋ ਯਾਰ,
ਉਹ ਲਾਈਟਾਂ ਮਗਰ ਸਾਰੀਆਂ ਛਾਤਰੀ ਉੱਤੇ ਹੀ ਲੱਗੀਆਂ ਨੇ, ਅਸੀਂ ਲਾਇਆ ਟਰੈਕਟਰ ਦਾ ਸ਼ਿੰਗਾਰ ਨਹੀਂ ਲਾਉਂਦੇ।
ਕਿਆ ਬਾਤਾਂ ਨੇ ਯਾਰ ਹਨਾ। ਤੇ ਯਕੀਨ ਵੀ ਫਿਰ ਉਦਾਂ ਹੀ
ਹਾਂ ਜੀ ਹਾਂ,
ਹਾਂ ਜੀ, ਹਾਂ ਜੀ, ਹਾਂ ਜੀ।
ਹਨਾ, ਗੱਲਬਾਤ ਵੀ ਇਹੀ ਹੁੰਦੀ ਹੈ ਜੀ। ਤੇ ਲਓ ਮਿੱਤਰੋ, ਟੌਪ ਮਾਡਲ ਆ। ਬਾਈ ਹੋਰੀ ਕਹਿੰਦੇ ਯਾਰ ਹੁਣ ਇਹ ਤਾਂ ਆਪਾਂ ਪੁੱਛਦੇ ਨਹੀਂ ਵੀ ਇਹਦਾ ਕੋਈ ਚਾਬੀ ਲੱਗੀ ਆ ਜਾਂ ਨਹੀਂ ਲੱਗੀ ਹਨਾ,
ਨਾ ਜੀ,
ਹਾਂ ਜੀ, ਹਾਂ ਜੀ।
ਕਿਉਂਕਿ ਬਾਈ ਉਹਨਾਂ ਨੇ ਫੁੱਲ ਗਾਰੰਟੀ ਦੇਤੀ, ਕਹਿੰਦੇ ਵੀ ਯਾਰ ਵੀ ਸਾਡਾ ਘੜਾ ਵਾਇਆ ਹੋਇਆ ਤੇ ਸਾਡੇ ਹੀ ਨਾਮ ਆ ਹਨਾ।
ਹਾਂ ਜੀ ਹਾਂ।
ਤੇ ਮਾਡਲ ਹੈਗਾ ਜੀ 2014,
14 ਜੀ
ਹਾਂ ਜੀ, ਹਾਂ ਜੀ।
3100 ਘੰਟਾ ਚੱਲਿਆ ਹੋਇਆ।
3100 ਘੰਟਾ ਚੱਲਿਆ।
ਤੇ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ ਵੀ ਇਹਦਾ ਕੀ ਤੁਸੀਂ ਮੁੱਲ ਬੜੀ ਕੀ ਰੱਖਿਆ ਟਰੈਕਟਰ ਦਾ?
ਹਾਂ ਜੀ, ਬਸ ਬਈ।
4,60,000 ਰੁਪਏ ਦੇਵਾਂਗੇ ਜੀ ਟਰੈਕਟਰ ਆਪਾਂ।
4,60,000 ਰੁਪਏ ਡਿਮਾਂਡ ਆ।
ਹਾਂ ਹਾਂ ਜੀ, ਬਾਕੀ ਮਾਨਤਾਨ ਕਰਦਾ, ਕੋਈ ਗੱਲ ਨਹੀਂ ਜੀ।
ਅੱਛਾ, ਬਾਕੀ ਮਾਨਤਾਨ ਕਰ ਦੋਗੇ।
ਹਾਂ ਜੀ।
ਕਾਰਨ ਬਈ ਇਹ ਹੁੰਦਾ ਹੈ ਕਿਉਂਕਿ ਬਹੁਤ ਭਰਾਵਾਂ ਨੇ ਵੀਡੀਓ ਨੂੰ ਦੇਖਣਾ, ਉਹ ਐ ਨਹੀਂ ਪਤਾ ਵੀ 100 ਕਿਲੋਮੀਟਰ ਤੋਂ ਆ ਜਾਣ ਜਾਂ ਫਿਰ 1000 ਕਿਲੋਮੀਟਰ ਤੋਂ ਆ ਜਾਣ।
ਠੀਕ ਹੈ ਜੀ। ਨਾ ਠੀਕ ਹੈ ਜੀ।
ਤਾਂ ਕਰਕੇ ਤੁਸੀਂ ਮਾਣ ਤਾਨ ਕਰਦੇ ਹੋ ਵਧੀਆ ਢੰਗ ਦੇ ਨਾਲ।
ਹਾਂ ਹਾਂ, ਵਧੀਆ ਕਰ ਦਾਂਗੇ।
ਕਰਦਾ ਕਰਦਾ ਜੀ, ਕੋਈ ਨਹੀਂ।
ਠੀਕ ਹੈ ਜੀ।
ਹਾਂ ਜੀ।
ਹਾਂ, ਤੇ ਤੁਹਾਡਾ ਮੋਬਾਈਲ ਨੰਬਰ ਬੋਲਿਓ।
9859 86042।
98559 86042।
86042। ਹਾਂ ਜੀ।
ਓਕੇ, ਤੇ ਲਓ ਮਿੱਤਰੋ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਲਿਓ। ਦੁਬਾਰਾ ਫੇਰ ਦੱਸ ਦਿੰਦੇ ਆ ਵੀ ਮਾਡਲ ਤਾਂ ਹੈਗਾ 2014
ਹਾਂ ਜੀ।
14 ਜੀ
ਹਨਾ, ਟਾਇਰ ਹਾਲੇ ਤੱਕ ਨਾਲ ਦੇ ਨੇ, 3100 ਘੰਟਾ ਚੱਲਿਆ ਹੋਇਆ
ਨਾਲ ਦੇ।
ਹਾਂ ਜੀ, ਹਾਂ ਜੀ।
ਤੇ ਪਹਿਲੀ ਪਾਰਟੀ ਦੇ ਨਾਮ ਹੈ ਜੀ, ਪੰਜਾਬ ਦਾ ਨੰਬਰ ਹੈ ਵੀ ਬਾਈ ਹੋਰਾਂ ਨੇ ਕਢਵਾਇਆ ਤੀ, ਇਹਨਾਂ ਦੀ ਘਰੀ ਸੇਲ ਖੜਾ ਹਨਾ, ਤੇ ਫੁੱਲ ਗਾਰੰਟੀ ਵਾਲਾ ਟਰੈਕਟਰ ਹੈ। ਬਾਈ ਹੋਰੀ ਕਹਿੰਦੇ ਹਾਲੇ ਤੱਕ ਚਾਬੀ ਵੀ ਨਹੀਂ ਲੱਗੀ, ਜਿਹੜਾ ਭਰਾ ਲੈ ਕੇ ਜਾਊ ਉਹਨੂੰ ਸਰਵਿਸ ਕਰਾਉਣ ਦੀ ਲੋੜ ਵੀ ਨਹੀਂ। ਤੇ ਸਰਵਿਸ ਹੀ ਬਾਈ ਕਹਿੰਦਾ ਅਸੀਂ ਪਿੱਸੀ ਜੀ ਕਰਵਾਈ ਹੈ ਵੀ ਜ਼ਿਆਦਾ ਚੱਲਿਆ ਨਹੀਂ। ਤੇ ਇਹਦੀ ਬੈਟਰੀ ਕਿਵੇਂ ਆ ਜੀ?
ਬੈਟਰੀ ਵੀ ਨਵੀਂ ਹੈ ਜੀ।
ਬੈਟਰੀ ਨਵੀਂ ਹੈ ਜੀ।
ਤੇ ਫਿਰ ਇਹਦੀ ਸੈਲਫ ਮਾਰ ਕੇ ਦਿਖਾ ਦਿਓ ਇੱਕ ਵਾਰੀ।
ਦਿਖਾ ਬਈ ਤਾਂ ਬਈ।
ਤੇ ਲੈ ਮਿੱਤਰੋ, ਦੇਖੀ ਚੱਲਿਓ, ਸਲੈਂਸਰ ਚੰਗੀ ਤਰ੍ਹਾਂ ਦਿਖਾ ਦੀ ਹਨਾ, ਹੁਣੇ ਪਤਾ ਲੱਗ ਜੂ ਵੀ ਕੀ ਗੱਲਬਾਤ ਆ। ਤੇ ਲੈ ਮਿੱਤਰੋ, ਅੱਧੀ ਚਾਬੀ ਤੇ ਟਰੈਕਟਰ ਸਟਾਰਟ ਹੈ। ਕਰ ਦੇ ਵੀਰੇ ਬੰਦ, ਕਰ ਦੇ, ਕਰ ਦੇ ਬੰਦ। ਤੇ ਲਓ ਮਿੱਤਰੋ, ਕਰ ਲਿਓ ਸੰਪਰਕ ਜੇ ਕਿਸੇ ਭਰਾ ਨੇ ਫੁੱਲ ਗਾਰੰਟੀ ਵਾਲਾ ਯਾਰ ਪੂਰਾ ਯਕੀਨਨ ਟਰੈਕਟਰ ਲੈਣਾ ਨਾ, ਪੰਜਾਬ ਦਾ ਨੰਬਰ ਹੈ, ਪਹਿਲੀ ਪਾਰਟੀ ਦੇ ਨਾਮ ਹੈ, ਤੇ ਬਾਈ ਦਾ ਮੋਬਾਈਲ ਨੰਬਰ ਵੀ ਸਕਰੀਨ ਤੇ ਚੱਲੀ ਜਾਂਦਾ। ਕੋਠੇ ਮਹਿਲਾਂ ਦੇ ਵੱਜਦੇ ਆ ਨਾ ਜੀ।
ਹਾਂ,
ਮਹਿਲਾ ਕੋਠਿਆਂ ਜੀ।
ਹਾਂ, ਮਹਿਲਾਂ ਦੇ ਕੋਠਿਆਂ 'ਚ ਸੱਜਣੋਂ ਖੜੇ ਆ ਤੇ ਬਾਈ ਦੇ ਘਰੀ ਟਰੈਕਟਰ।
ਮੈਂ ਨਾ ਕੋਠਾ ਚ ਆ ਕੇ ਵੀ ਉੱਦਮ ਮੋੜ ਜਾਣਾ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਸਿੱਧਾ ਅਗਲਾ ਤੁਹਾਨੂੰ ਆਪਣੇ ਘਰੇ ਭੇਜੂਗਾ।
ਅੱਛਾ ਜੀ। ਲਓ ਮਿੱਤਰੋ, ਹਾਂ, ਉਦਮ ਮੋੜ ਕਹਿ ਦਿਓ ਜੀ, ਉਦਮ ਮੋੜ ਦੇ ਘਰੇ ਜਾਣਾ ਤਾਂ ਬਾਈ ਹੋਰੀ ਤੁਹਾਨੂੰ ਆਪ ਛੱਡ ਕੇ ਜਾਣਗੇ। ਕਰ ਲਿਓ ਸੰਪਰਕ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੇ ਲੁੱਟ ਲਓ ਮੇਲਾ ਜੀ।